ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪੰਜਾਬ ਪੁਲਿਸ ਅਤੇ ਵਿਧਾਇਕਾਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਕੜੀ ਵਿੱਚ ਅੱਜ ਪਿੰਡ ਘੜਾਮਾ ਕਲਾਂ, ਘੜਾਮਾ ਖੁਰਦ ਸਮੇਤ ਕਈ ਪਿੰਡਾਂ ਵਿੱਚ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਨੇ ਜਾ ਕੇ ਪਿੰਡ ਵਾਸੀਆਂ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਹੋਣ ਵਾਲੇ ਨੁਕਸਾਨ ਬਾਰੇ ਜਾਗਰੂਕ ਕੀਤਾ ਅਤੇ ਵਚਨ ਲਿਆ ਕਿ ਪਿੰਡ ਵਿੱਚ ਜੋ ਵੀ ਲੋਕ ਨਸ਼ਾ ਕਰਦੇ ਹਨ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜਿਆ ਜਾਵੇਗਾ ਤੇ ਜੋ ਨਸ਼ਾ ਵੇਚਦੇ ਹਨ, ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦੇਵੋ, ਤਾਂ ਜੋ ਆਪਾਂ ਰਲ ਕੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਸੂਬਾ ਬਣਾ ਸਕੀਏ। ਆਓ ਸੁਣਦੇ ਹਾਂ ਹੋਰ ਕੀ ਕਿਹਾ ਵਿਧਾਇਕ ਗੁਰਲਾਲ ਘਨੌਰ ਨੇ। ਸ਼ੰਭੂ ਤੋਂ ਅਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਅੱਜ ਯੁੱਧ ਨਸ਼ਿਆਂ ਵਿਰੁੱਧ ਘੜਾਮਾ ਕਲਾਂ, ਘੜਾਮਾ ਖੁਰਦ, ਮੇਰੇ ਤੋਂ ਪਹਿਲਾਂ ਸੂਹੇ ਦੇ ਵਿੱਚ ਜਿਹੜਾ ਸਮਾਗਮ ਹੋਇਆ ਸੀ, ਮੌਸਮ ਖਰਾਬ ਹੋਣ ਕਰਕੇ ਸੋ ਪਹਿਲਾਂ ਕਰਤਾ ਸੀ। ਸੋ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਤੇ ਜਿਹੜਾ ਪੰਜਾਬ ਦਾ ਵਿੱਚ ਕੋਈ ਵੀ ਨਸ਼ਾ ਤਸਕਰ ਹੈ, ਚਾਹੇ ਕੋਈ ਵੇਚਣ ਵਾਲਾ, ਚਾਹੇ ਕੋਈ ਵਿਕਵਾਉਣ ਵਾਲਾ, ਉਹਦਾ ਆਪਾਂ ਖਾਤਮਾ ਕਰਨਾ। ਸੋ ਸਾਰਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ, ਡੀਐਸਪੀ ਸਾਹਿਬ, ਇੰਸਪੈਕਟਰ ਸਾਹਿਬ, ਇੰਚਾਰਜ ਸਾਹਿਬ, ਜਿਹੜਾ ਡਿਪਾਰਟਮੈਂਟ ਹੈ, ਸੈਕਟਰੀ ਸਾਹਿਬ, ਬੀਡੀਪੀਓ ਸਾਹਿਬ, ਸਾਡੇ ਸਾਰੇ ਇਲਾਕੇ ਦੇ ਜਿਹੜੇ ਸਰਪੰਚ ਸਾਹਿਬਾਨ ਨੇ, ਇਹਦੇ ਵਿੱਚ ਜਦੋਂ ਲੋਕਾਂ ਦਾ, ਪੁਲਿਸ ਦਾ, ਲੋਕਲ ਸਿਵਲ ਪ੍ਰਸ਼ਾਸਨ ਦਾ ਜਦੋਂ ਆਪਸ ਦੇ ਵਿੱਚ ਤਾਲਮੇਲ ਬਣ ਜਾਂਦਾ, ਤਾਂ ਜਿਹੜਾ ਪਹੁੰਚ ਜਦੋਂ ਹੋ ਜਾਂਦੀ ਹੈ ਤਾਂ ਲੋਕ ਫਿਰ ਆਪਣੇ ਮਨ ਦੀ ਗੱਲ ਜਿਹੜੀ ਆ ਉਹ ਕਹਿਣ ਚਲੇ ਜਾਂਦੇ ਨੇ। ਸੋ ਟੋਲ ਫ੍ਰੀ ਨੰਬਰ ਵੀ ਜਿਹੜਾ ਦਿੱਤਾ ਗਿਆ। ਸੋ ਮੀਡੀਆ ਦਾ ਵੀ ਧੰਨਵਾਦ, ਜਿਹੜਾ ਮੀਡੀਆ ਇਸ ਆਵਾਜ਼ ਨੂੰ ਜਿਹੜਾ ਅੱਗੇ ਲੈ ਕੇ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਅੱਜ ਘੜਾਮਾ ਕਲਾਂ ਦੇ ਵਿੱਚ ਜਿਹੜੇ ਇਕੱਠੇ ਹੋਏ। ਆਪਣੀਆਂ ਤਕਰੀਬਨ 175 ਪੰਚਾਇਤਾਂ ਨੇ, ਦੋ ਚਾਰ ਪੰਜ ਪੰਚਾਇਤਾਂ ਦੇ ਕੋਲੇ ਮੈਨੂੰ ਲੱਗਦਾ ਵੀ ਸ਼ਾਇਦ ਜਗ੍ਹਾ ਨਹੀਂ ਹੈਗੀ। ਇੱਕ ਦੋ ਥਾਂ ਦੇ ਉੱਤੇ ਜਿਹੜਾ ਕੋਈ ਮਾੜਾ ਮੋਟਾ ਰੌਲਾ ਹੈ। 170 ਦੇ ਕਰੀਬ ਜਿਹੜੀਆਂ ਪਲੇ ਗਰਾਊਂਡਾਂ, ਵਾਲੀਬਾਲ ਕੋਰਟ ਨੇ, ਉਹ ਆਪਾਂ ਨੂੰ 30 ਮਈ ਦੇ ਤੱਕ 80-90% ਜਿਹੜੀਆਂ ਗਰਾਊਂਡਾਂ ਬਣ ਕੇ ਰੈਡੀ ਹੋ ਜਾਣਗੀਆਂ। ਬੱਚੇ ਸ਼ਾਮ ਨੂੰ ਖੇਡਿਆ ਕਰਨਗੇ, ਆਪਾਂ ਚੱਲਿਆ ਕਰਾਂਗੇ ਗਰਾਊਂਡਾਂ ਦੇ ਵਿੱਚ ਵੀ। ਹਰ ਇੱਕ ਪਿੰਡ ਦੇ ਵਿੱਚੋਂ 20-30 ਬੱਚੇ ਗਰਾਊਂਡ ਜਾਣਗੇ। ਸੋ ਸਾਰਿਆਂ ਦਾ ਜਿਹੜਾ ਸਾਂਝਾ ਉਪਰਾਲਾ, ਸਾਰਾ ਜਿਹੜਾ ਸਟਾਫ ਨਾਲ ਲੱਗਾ, ਸੋ ਸਾਰੇ ਸਰਪੰਚ ਸਾਹਿਬਾਨਾਂ ਦਾ, ਨਗਰ ਨਿਵਾਸੀਆਂ ਦਾ, ਸਾਰੀਆਂ ਭੈਣਾਂ ਦਾ, ਬੱਚਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ। ਯੁੱਧ ਜਿਹੜਾ ਨਸ਼ਿਆਂ ਵਿਰੁੱਧ ਦਾ ਇੱਕ ਮੁਹਿੰਮ ਜਿਹੜੀ ਹੈ, ਉਹ ਇੱਕ ਬਹੁਤ ਵੱਡਾ ਕਾਫਲੇ ਦਾ ਰੂਪ ਲੈਂਦੀ ਜਾ ਰਹੀ ਹੈ। ਸੋ ਬਹੁਤ ਬਹੁਤ ਧੰਨਵਾਦ।
ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਪੰਜਾਬ ਸਰਕਾਰ ਨੇ ਚਲਾ ਰੱਖੀ ਹੈ, ਉਹਦੇ ਲਈ ਐਮਐਲਏ ਸਾਹਿਬ ਆਏ ਸੀ ਤੇ ਬਹੁਤ ਵਧੀਆ ਜਾਗਰੂਕ ਕਰਕੇ ਗਏ।
ਤੇ ਅਸੀਂ ਆਪਦੇ ਪਿੰਡ ਦੀਆਂ ਕੋਈ ਸਮੱਸਿਆਵਾਂ ਮੰਗ ਪੱਤਰ ਦਿੱਤੇ, ਕੋਈ ਸਾਡੇ ਕੰਮ ਹੋਏ ਹੋਏ ਸੀ ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਬਹੁਤ ਜਲਦੀ ਹੱਲ ਕਰਾਂਗੇ। ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗਰਾਊਂਡ ਬਣ ਰਿਹਾ ਹੈ, ਖੇਡੋ, ਖੇਡਣ ਵੱਲ ਧਿਆਨ ਦਿਓ, ਨਸ਼ਿਆਂ ਤੋਂ ਦੂਰ ਰਹੋ। ਕੋਈ ਨਸ਼ਾ ਕਰਦਾ ਵੀ ਆ ਤਾਂ ਦੱਸੋ ਸਾਨੂੰ, ਅਸੀਂ ਗੁਪਤ ਜਾਣਕਾਰੀ ਰੱਖਾਂਗੇ ਉਹਨਾਂ ਦੀ ਤੇ ਪ੍ਰਸ਼ਾਸਨ ਨੂੰ ਅੱਗੇ ਦੱਸਾਂਗੇ।
ਕੀ ਪ੍ਰੋਗਰਾਮ? ਅੱਜ ਆਪਣੇ ਘੜਾਮਾ ਕਲਾਂ ਪਿੰਡ ਵਿੱਚ ਨਸ਼ੇ ਵਿਰੁੱਧ ਕੈਂਪ ਲਗਾਇਆ ਗਿਆ ਸੀ। ਮੈਂ ਹੈਗਾ ਜੀ ਸੁਰਿੰਦਰ ਕੁਮਾਰ, ਸਰਪੰਚ ਘੜਾਮਾ ਕਲਾਂ ਜੀ। ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਬਹੁਤ ਵਧੀਆ ਆਪਾਂ ਨੂੰ ਪ੍ਰੋਗਰਾਮ ਕੀਤਾ ਜੀ। ਸਾਨੂੰ ਵੀ ਬਹੁਤ ਚੰਗਾ ਲੱਗਿਆ। ਨਸ਼ੇ ਵਿਰੁੱਧ ਮਤਲਬ ਪਲੇ ਗਰਾਊਂਡ ਜੀ, ਵਾਲੀਬਾਲ ਗਰਾਊਂਡ ਜੀ, ਬਹੁਤ ਸਾਡੇ ਧਰਮਸ਼ਾਲਾ ਜੀ, ਬਹੁਤ ਵਧੀਆ ਪ੍ਰੋਗਰਾਮ ਹੋਇਆ ਜੀ।